ਇਸ ਕਾਨੂੰਨ ਨੂੰ ਸਿਰਫ ਗੈਰ ਮੁਸਲਿਮਾਂ ਤੱਕ ਰੱਖ ਕੇ ਕਿਤੇ ਨਾ ਕਿਤੇ ਸਰਕਾਰ ਨੇ ਬਾਕੀ ਜਿਹੜੇ ਹੋਰ ਧਰਮਾਂ ਦੇ ਲੋਕ ਨੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਅਣਦੇਖੀ ਜਿਹੜੀ ਉਹ ਕੀਤੀ। ਸਾਡਾ ਸਿਰਫ ਇਹਦੇ 'ਚ ਇੰਨਾ ਕਹਿਣਾ ਹੈ ਕਿ ਜਦ ਉਹਨਾਂ ਲਈ ਬਣਾਇਆ ਤੇ ਬਾਕੀ ਧਰਮਾਂ ਦੇ ਲੋਕਾਂ ਨੂੰ ਵੀ ਇਹ 'ਚ ਸ਼ਾਮਲ ਕਰ ਲੈਂਦੇ, ਤਾਂ ਕਿ ਅਗਰ ਕੋਈ ਮੁਸਲਮਾਨ ਵੀ ਆਉਣਾ ਚਾਹੁੰਦਾ ਤੇ ਉਹ ਵੀ ਉਹਨਾਂ ਦੇ ਨਾਲ ਆ ਸਕਦਾ। ਸਰਕਾਰਾਂ ਕੋਲ ਹੁਣ ਤਰੱਕੀ ਦੇ ਰਸਤੇ ਨਹੀਂ ਰਹੇ, ਧਰਮ ਰਹਿ ਗਿਆ। ਹੁਣ ਉਹ ਧਰਮ ਦਾ ਨਾਂ ਲੈ ਕੇ ਵੋਟਾਂ ਬਟੋਰਨੀਆਂ। ਜਿੱਦਾਂ ਪਾਕਿਸਤਾਨ ਹੀ ਹੈ, ਹੁਣ ਉੱਥੇ ਅਸਥਿਰਤਾ ਫੈਲੀ ਹੋਈ ਹੈ ਔਰ ਉੱਥੇ ਕਿੰਨੇ ਦਿਨ ਤੱਕ ਸਰਕਾਰ ਹੀ ਨਹੀਂ ਨਵੀਂ ਬਣ ਸਕੀ। ਹੁਣ ਉੱਥੇ ਦੇ ਅਗਰ ਕੋਈ ਐਸੇ ਅੱਛੇ ਲੋਕ ਜਿਹੜੇ ਮੁਸਲਮਾਨ ਵੀ ਹੋਣ, ਉਹ ਵੀ ਭਾਰਤ ਆਉਣਾ ਚਾਹੁੰਦੇ ਹੋਣ, ਤੇ ਇਸ ਕਾਨੂੰਨ 'ਚ ਉਹਨਾਂ ਲਈ ਕੋਈ ਜਗ੍ਹਾ ਨਹੀਂ। ਮੈਂ ਇੱਕ ਦਫਾ ਸਾਊਦੀ ਅਰਬ ਗਿਆ ਤੇ ਮੈਂ ਉੱਥੇ ਇੱਕ ਦੋ ਪ੍ਰੋਫੈਸਰਾਂ ਨੂੰ ਇਹ ਗੱਲ ਪੁੱਛੀ ਕਿ ਵੀ ਤੁਹਾਡੇ ਦੇਸ਼ ਦੇ ਵਿੱਚ ਕਦੀ ਧਰਨੇ ਨਹੀਂ ਹੁੰਦੇ, ਪ੍ਰਦਰਸ਼ਨ ਨਹੀਂ ਹੁੰਦੇ? ਤੇ ਉਹਨਾਂ ਨੇ ਕਿਹਾ ਵੀ ਸਾਡੇ ਵਿਹਲਾ ਕੋਈ ਨਹੀਂ। ਅਗਰ ਤੁਸੀਂ ਆਨਲਾਈਨ ਦੇਖੋਗੇ, ਹਾਲਾਤ ਬੜੇ ਖਰਾਬ ਨੇ, ਭਾਵੇਂ ਤੁਹਾਡਾ ਚੈਨਲ ਹੋਵੇ, ਭਾਵੇਂ ਦਿੱਲੀ ਦੇ ਚੈਨਲ ਹੋਣ, ਔਰ ਅਗਰ ਤੁਸੀਂ ਆਫਲਾਈਨ ਜਾਓਗੇ ਤੇ ਹਾਲਾਤ ਬਹੁਤ ਸੋਹਣੇ ਨੇ।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਤੁਹਾਡੇ ਨਾਲ ਮੈਂ ਜਸਪ੍ਰੀਤ ਤੇ ਤੁਸੀਂ ਦੇਖ ਰਹੇ ਹੋ City Home News. CAA ਕਾਨੂੰਨ ਮੋਦੀ ਸਰਕਾਰ ਵੱਲੋਂ ਲਾਗੂ ਕੀਤਾ ਗਿਆ ਹੈ, ਜਿਸ ਦੇ ਤਹਿਤ ਗੈਰ ਮੁਸਲਮਾਨ ਜਿਹੜੇ ਹੈ ਉਹਨਾਂ ਨੂੰ ਨਾਗਰਿਕਤਾ ਲੈਣ ਦੇ ਵਿੱਚ ਹੁਣ ਤਰਜੀਹ ਦਿੱਤੀ ਜਾਏਗੀ ਤੇ ਆਸਾਨੀ ਵੀ ਮਿਲੇਗੀ। ਸੋ ਇਸ ਦੇ ਤਹਿਤ ਹੀ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਮਸਜਿਦ ਦੇ ਵਿੱਚ, ਜਿੱਥੇ ਕਿ ਸ਼ਾਹੀ ਇਮਾਮ ਜੀ ਮੌਜੂਦ ਨੇ। ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਮੌਲਾਨਾ ਮੁਹੰਮਦ ਉਸਮਾਨ ਰਹਿਮਾਨੀ ਲੁਧਿਆਣਵੀ ਜੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਇਸ ਕਾਨੂੰਨ ਨੂੰ ਕਿਵੇਂ ਦੇਖਦੇ ਨੇ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਸਿਟੀਜ਼ਨ ਅਮੈਂਡਮੈਂਟ ਐਕਟ ਜਿਹੜਾ ਹੈ, ਨਾਗਰਿਕਤਾ ਸੰਸ਼ੋਧਨ ਬਿੱਲ ਜਿਹੜਾ, ਉਹ ਕੇਂਦਰ ਸਰਕਾਰ ਵੱਲੋਂ ਪਿਛਲੇ ਦਿਨੋਂ ਬਣਾਇਆ ਗਿਆ ਔਰ ਅੱਜ ਉਹਨੂੰ ਲਾਗੂ ਜਿਹੜਾ ਉਹ ਕਰ ਦਿੱਤਾ ਗਿਆ। ਮੈਂ ਸਮਝਦਾ ਹਾਂ ਕਿ ਭਾਰਤ ਦੇ ਨੇੜੇ ਦੇ ਜਿਹੜੇ ਦੇਸ਼ ਨੇ ਜਿਨ੍ਹਾਂ ਲਈ ਇਹ ਕਾਨੂੰਨ ਬਣਾਇਆ ਗਿਆ, ਪਾਕਿਸਤਾਨ, ਬੰਗਲਾਦੇਸ਼, ਅਫਗਾਨਿਸਤਾਨ, ਉੱਥੇ ਦੇ ਜਿਹੜੇ ਗੈਰ ਮੁਸਲਿਮ ਨੇ ਜਿਹੜੇ ਭਾਰਤ 'ਚ ਆ ਕੇ ਵਸਣਾ ਚਾਹੁੰਦੇ ਨੇ, ਉਹਨਾਂ ਦੇ ਲਈ ਇੱਕ ਅੱਛਾ ਕਦਮ ਹੈ। ਲੇਕਿਨ ਇਸ ਦੇ ਨਾਲ ਨਾਲ ਇਸ ਕਾਨੂੰਨ ਨੂੰ ਸਿਰਫ ਗੈਰ ਮੁਸਲਿਮਾਂ ਤੱਕ ਰੱਖ ਕੇ ਕਿਤੇ ਨਾ ਕਿਤੇ ਸਰਕਾਰ ਨੇ ਬਾਕੀ ਜਿਹੜੇ ਹੋਰ ਧਰਮਾਂ ਦੇ ਲੋਕ ਨੇ, ਉਹਨਾਂ ਦੇ ਨਾਲ ਕਿਤੇ ਨਾ ਕਿਤੇ ਉਹਨਾਂ ਦੀ ਅਣਦੇਖੀ ਜਿਹੜੀ ਉਹ ਕੀਤੀ। ਇਹ ਕਦਮ ਚੱਕਿਆ ਜਾਣਾ ਚਾਹੀਦਾ ਸੀ, ਠੀਕ ਹੈ, ਲੇਕਿਨ ਇਹਦੇ ਨਾਲ ਸਾਰੇ ਹੀ ਲੋਕਾਂ ਦੇ ਲਈ ਚੱਕਿਆ ਜਾਣਾ ਚਾਹੀਦਾ ਸੀ, ਕਿਉਂਕਿ ਭਾਰਤ ਜਿਹੜਾ ਹੈ ਉਹ ਇੱਕ ਸੈਕੂਲਰ ਦੇਸ਼ ਹੈ ਔਰ ਭਾਰਤ 'ਚ ਸਾਰੇ ਹੀ ਧਰਮਾਂ ਦੇ ਲੋਕ, ਰੰਗਾਂ ਔਰ ਨਸਲਾਂ ਦੇ ਲੋਕ, ਅਲੱਗ-ਅਲੱਗ ਬੋਲੀਆਂ ਦੇ ਲੋਕ, ਭਾਰਤ ਦੀ ਜਿਹੜੀ ਵਿਸ਼ੇਸ਼ਤਾ ਹੈ ਉਹ ਅਨੇਕਤਾ ਦੇ ਵਿੱਚ ਏਕਤਾ ਹੀ ਹੈ। ਤੇ ਇਸ ਲਈ ਸਰਕਾਰ ਜਦ ਵੀ ਕਦੇ ਕੋਈ ਕਾਨੂੰਨ ਬਣਾਵੇ ਤੇ ਇਸ ਗੱਲ ਨੂੰ ਵੀ ਧਿਆਨ ਰੱਖੇ।
ਪਰ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਮੁਸਲਮਾਨਾਂ ਨੂੰ ਅਣਦੇਖਾ ਕੀਤਾ ਗਿਆ?
ਦੇਖੋ, ਇਸ ਕਾਨੂੰਨ ਦੇ ਵਿੱਚ ਉਹਨਾਂ ਲੋਕਾਂ ਦੇ ਲਈ ਪ੍ਰਾਵਧਾਨ ਬਣਾਇਆ ਗਿਆ ਜਿਹੜੇ ਕਿ ਸਾਡੇ ਨੇੜੇ ਦੇ ਜਿਹੜੇ ਦੇਸ਼ ਨੇ, ਜਿੱਥੇ ਜਿਹੜੇ ਪਹਿਲਾਂ ਭਾਰਤ ਦਾ ਹਿੱਸਾ ਸੀਗੇ, ਉੱਥੋਂ ਲੋਕ ਮਾਈਗ੍ਰੇਟ ਹੋ ਕੇ ਭਾਰਤ ਆ ਗਏ। ਜਿਹੜੇ ਲੋਕ ਰਹਿ ਗਏ, ਉਹ ਭਾਰਤ ਆਉਣਾ ਚਾਹੁੰਦੇ ਨੇ, ਇਹ ਕਾਨੂੰਨ ਉਹਨਾਂ ਲਈ ਹੈ। ਬਹੁਤ ਸਾਰੇ ਲੀਡਰ ਇੱਥੇ ਲੀਡਰੀ ਕਰਦੇ ਪਏ ਨੇ ਕਿ ਜੀ ਮੁਸਲਮਾਨਾਂ ਦੇ ਖਿਲਾਫ ਕਾਨੂੰਨ ਆ ਗਿਆ। ਮੁਸਲਮਾਨਾਂ ਦੇ ਖਿਲਾਫ ਕਾਨੂੰਨ ਨਹੀਂ ਆਇਆ, ਬਲਕਿ ਉਹ ਜਿਹੜੇ ਹਿੰਦੂ ਸਿੱਖ ਉੱਥੇ ਫਸੇ ਹੋਏ ਨੇ ਜਾਂ ਉਹ ਸਮਝਦੇ ਨੇ ਕਿ ਉਹਨਾਂ ਨੂੰ ਭਾਰਤ ਆ ਕੇ ਰਹਿਣਾ ਚਾਹੀਦਾ ਹੈ, ਉਹਨਾਂ ਦੇ ਲਈ ਕਾਨੂੰਨ ਬਣਾਇਆ ਗਿਆ। ਸਾਡਾ ਸਿਰਫ ਇਹਦੇ 'ਚ ਇੰਨਾ ਕਹਿਣਾ ਹੈ ਕਿ ਜਦ ਉਹਨਾਂ ਲਈ ਬਣਾਇਆ ਤੇ ਬਾਕੀ ਧਰਮਾਂ ਦੇ ਲੋਕਾਂ ਨੂੰ ਵੀ ਇਹ 'ਚ ਸ਼ਾਮਲ ਕਰ ਲੈਂਦੇ, ਤਾਂ ਕਿ ਅਗਰ ਕੋਈ ਮੁਸਲਮਾਨ ਵੀ ਆਉਣਾ ਚਾਹੁੰਦਾ ਤੇ ਉਹ ਵੀ ਉਹਨਾਂ ਦੇ ਨਾਲ ਆ ਸਕਦਾ ਸੀ।
ਬਿਲਕੁਲ, ਇਸ ਜਿਹੜਾ ਸੰਸ਼ੋਧਨ ਨੂੰ ਲੈ ਕੇ ਇੱਕ ਪਿੱਛੇ ਕਾਫੀ ਜੰਤਰ ਮੰਤਰ ਤੇ ਵੀ ਪ੍ਰੋਟੈਸਟ ਹੋਏ ਸੀ। ਕੀ ਲੱਗਦਾ ਸੀ ਫਿਰ ਕਿ ਇਹ ਪ੍ਰੋਟੈਸਟ ਕਿਉਂ ਹੋਏ ਸੀ ਫਿਰ?
ਦੇਖੋ, ਗੌਰਮੈਂਟ ਜਿਹੜੀ ਹੈ ਨਾ, ਕੋਈ ਵੀ ਸਰਕਾਰ, ਚਾਹੇ ਕੇਂਦਰ ਦੀ ਹੋਵੇ, ਸਟੇਟ ਦੀ ਹੋਵੇ, ਸਰਕਾਰਾਂ ਕੋਲ ਹੁਣ ਤਰੱਕੀ ਦੇ ਰਸਤੇ ਨਹੀਂ ਰਹੇ, ਧਰਮ ਰਹਿ ਗਿਆ। ਹੁਣ ਉਹ ਧਰਮ ਦਾ ਨਾਂ ਲੈ ਕੇ ਵੋਟਾਂ ਬਟੋਰਨੀਆਂ। ਗੱਲ ਤਾਂ ਇਹ ਹੈ ਵੀ ਕਿੰਨੇ ਕੁ ਐਸੇ ਲੋਕ ਨੇ ਜਿਨ੍ਹਾਂ ਨੂੰ ਤੁਸੀਂ ਨੌਕਰੀ ਦੇ ਦਿੱਤੀ, ਕਿੰਨੇ ਐਸੇ ਲੋਕ ਨੇ ਜਿਹੜੇ ਗਰੀਬੀ ਤੋਂ ਉੱਪਰ ਆ ਗਏ ਨੇ, ਕਿੰਨੇ ਕੁ ਐਸੇ ਲੋਕ ਨੇ ਕਿ ਜਦ ਹੁਣ ਉਹਨਾਂ ਦੇ ਘਰਾਂ 'ਚ ਬਹੂਆਂ ਨੂੰ ਜਲਾਇਆ ਨਹੀਂ ਜਾਂਦਾ, ਕਿੰਨੇ ਕੁ ਐਸੇ ਲੋਕ ਨੇ ਜਿਹੜੇ ਨਸ਼ੇ ਤੋਂ ਬਚ ਗਏ ਨੇ। ਤੇ ਇਸ ਲਈ ਮੂਲ ਜਿਹੜੀਆਂ ਸਾਡੀਆਂ ਪਰੇਸ਼ਾਨੀਆਂ ਨੇ ਭਾਰਤ ਦੇ ਲੋਕਾਂ ਦੀਆਂ, ਉਹਨਾਂ ਨੂੰ ਹਟਾ ਕੇ ਜਿੰਨੀਆਂ ਵੀ ਸਰਕਾਰਾਂ, ਸਿਰਫ ਇਹੀ ਨਹੀਂ, ਪਹਿਲੀਆਂ ਵੀ ਇਹੀਓ ਕਰਦੀਆਂ ਰਹੀਆਂ ਤੇ ਮੇਰਾ ਖਿਆਲ ਆਉਣ ਵਾਲੇ ਸਮੇਂ 'ਚ ਵੀ ਇੱਦਾਂ ਹੀ ਹੁੰਦਾ ਰਹੇਗਾ, ਕਿਉਂਕਿ ਸਰਕਾਰਾਂ ਦਾ ਮਕਸਦ ਸਿਰਫ ਲੋਕਾਂ ਨੂੰ ਧਰਮ ਆਧਾਰਿਤ ਕੱਟੜਵਾਦ ਕਰਕੇ ਹੁਣ ਕਿਤੇ ਨਾ ਕਿਤੇ ਵੋਟ ਬੈਂਕ ਦੀ ਰਾਜਨੀਤੀ ਜਿਹੜਾ ਉਹ ਕਰਨਾ ਹੈ।
CAA ਕਾਨੂੰਨ ਨੂੰ ਅਗਰ ਮੱਦੇਨਜ਼ਰ ਰੱਖਿਆ ਜਾਵੇ ਤੇ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੇ ਆਪਣੇ ਇੰਡੀਆ ਦੇ ਮੁਸਲਿਮ ਭਾਈਚਾਰਾ ਹੈ, ਕਿਤੇ ਨਾ ਕਿਤੇ ਉਹਨਾਂ ਤੇ ਇਫੈਕਟ ਪਿਆ ਹੈ?
ਨਹੀਂ, ਮੈਂ ਸਮਝਦਾ ਇਹਦੇ ਨਾਲ ਮੁਸਲਮਾਨਾਂ ਨੂੰ ਕੋਈ ਫਰਕ ਨਹੀਂ ਪਿਆ। ਪੂਰੇ ਦੇਸ਼ ਦੇ ਮੁਸਲਮਾਨਾਂ ਨੂੰ CAA ਦੇ ਕਾਨੂੰਨ ਬਣਨ ਨਾਲ ਕੋਈ ਫਰਕ ਨਹੀਂ ਪਿਆ ਜੀ।
ਤੁਹਾਡੇ ਮੁਤਾਬਿਕ ਇਹ ਕਾਨੂੰਨ ਵਧੀਆ ਹੈ, ਮਤਲਬ ਸਾਰਿਆਂ ਦੇ ਹੱਕ ਵਿੱਚ ਹੈ?
ਇਹ ਕਾਨੂੰਨ ਜਿਹੜਾ ਹੈ, ਉਹਨਾਂ ਲੋਕਾਂ ਦੇ ਲਈ ਅੱਛਾ ਹੈ ਜਿਹੜੇ ਲੋਕ ਮਾਈਗ੍ਰੇਟ ਹੋ ਕੇ ਭਾਰਤ ਆਉਣਾ ਚਾਹੁੰਦੇ ਨੇ। ਉਹਨਾਂ ਦੇ ਨਾਲ ਨਾਲ ਜਿੱਦਾਂ ਪਾਕਿਸਤਾਨ ਹੀ ਹੈ, ਹੁਣ ਉੱਥੇ ਅਸਥਿਰਤਾ ਫੈਲੀ ਹੋਈ ਹੈ ਔਰ ਉੱਥੇ ਕਿੰਨੇ ਦਿਨ ਤਾਂ ਸਰਕਾਰ ਹੀ ਨਹੀਂ ਨਵੀਂ ਬਣ ਸਕੀ। ਹੁਣ ਉੱਥੇ ਦੇ ਅਗਰ ਕੋਈ ਐਸੇ ਅੱਛੇ ਲੋਕ ਜਿਹੜੇ ਮੁਸਲਮਾਨ ਵੀ ਹੋਣ, ਉਹ ਵੀ ਭਾਰਤ ਆਉਣਾ ਚਾਹੁੰਦੇ ਹੋਣ, ਤੇ ਇਸ ਕਾਨੂੰਨ 'ਚ ਉਹਨਾਂ ਲਈ ਕੋਈ ਜਗ੍ਹਾ ਨਹੀਂ, ਜਾਂ ਉੱਥੇ ਦਾ ਕੋਈ ਸਤਾਇਆ ਹੋਇਆ ਬੰਦਾ ਹੋਵੇ। ਤੇ ਇਸ ਲਈ ਇੱਕ ਤੇ ਪਾਸੇ ਤਾਂ ਕੇਂਦਰ ਸਰਕਾਰ ਵਾਸੂਦੇਵ ਕੁਟੁੰਬ ਦੀ ਗੱਲ ਕਰਦੀ ਹੈ ਕਿ ਵੀ ਪੂਰੀ ਸ੍ਰਿਸ਼ਟੀ ਜਿਹੜੀ ਹੈ ਉਹ ਅਸੀਂ ਇੱਕੋ ਹੀ ਹਾਂ ਤੇ ਅਸੀਂ ਸਾਰਿਆਂ ਲਈ ਸਮਰਪਿਤ ਹਾਂ। ਦੂਜੇ ਪਾਸੇ ਇਹ ਗੱਲ ਕਰਦੀ ਹੈ ਕਿ ਨਹੀਂ, ਇਕੱਲੇ ਨੌਨ ਮੁਸਲਮਾਨ ਨੂੰ ਅਸੀਂ ਰਿਆਇਤ ਦੇਵਾਂਗੇ ਤੇ ਮੁਸਲਮਾਨ ਜਿਹੜੇ ਉਹ ਇਸ ਕਾਨੂੰਨ ਦੇ ਤਹਿਤ ਆ ਕੇ ਭਾਰਤ 'ਚ ਨਹੀਂ ਵਸ ਸਕਦੇ। ਇਸ ਲਈ ਕਰਨੀ ਔਰ ਕਥਨੀ 'ਚ ਕਿਤੇ ਨਾ ਕਿਤੇ ਫਰਕ ਹੈ।
ਕੀ ਲੱਗਦਾ ਹੈ, ਇਹ ਕਾਨੂੰਨ ਨਾਨ ਜਿਹੜੇ ਮੁਸਲਿਮ ਹੈ ਉਹਨਾਂ ਵਾਸਤੇ ਹੀ ਲਾਗੂ ਕੀਤਾ ਗਿਆ ਹੈ? ਇਹ ਕੀ ਸੋਚ ਕੇ ਕੀਤਾ ਗਿਆ? ਤੁਹਾਡੇ ਮੁਤਾਬਿਕ ਕੀ ਰਾਏ ਹੈ ਤੁਹਾਡੀ?
ਸੋਚ ਕੇ ਇਹਦੇ 'ਚ ਕੋਈ ਬੜੀ ਸੋਚ ਨਹੀਂ, ਸਰਕਾਰਾਂ ਦੀ ਸੋਚ ਵੋਟ ਬੈਂਕ ਦੀ ਹੁੰਦੀ ਹੁੰਦੀ ਹੈ। ਹੁਣ ਕਿਤੇ ਨਾ ਕਿਤੇ ਸ਼ਾਇਦ ਬੰਗਾਲ ਦਾ ਵੋਟ ਬੈਂਕ ਜਿਹੜਾ ਉਹ ਇਹਦੇ ਨਾਲ ਪ੍ਰਭਾਵਿਤ ਹੋਵੇਗਾ, ਜਾਂ ਕੁਝ ਹੋਰ ਸੂਬਿਆਂ ਦਾ ਪ੍ਰਭਾਵਿਤ ਹੋਵੇਗਾ। ਗੌਰਮੈਂਟਾਂ ਜਦੋਂ ਕੰਮ ਕਰਦੀਆਂ, ਉਹਨਾਂ ਦਾ ਅਸਲ ਮਕਸਦ ਇਹ ਹੁੰਦਾ ਕਿ ਅਸੀਂ ਰਿਵਾਈਜ਼ ਕਰੀਏ, ਦੁਬਾਰਾ ਆਈਏ ਔਰ ਅਸੀਂ ਇੱਕ ਵਾਰੀ ਫਿਰ ਸੱਤਾ ਦੇ ਵਿੱਚ ਆਈਏ। ਤੇ ਦੁਬਾਰਾ ਆਉਣਾ, ਉਹਦੇ ਲਈ ਕੋਸ਼ਿਸ਼ ਕਰਨਾ ਕੋਈ ਬੁਰੀ ਗੱਲ ਨਹੀਂ ਹੈ। ਜਿੰਨੀਆਂ ਸਰਕਾਰਾਂ ਆਈਆਂ, ਉਹ ਅੱਜ ਤੱਕ ਕਰਦੀਆਂ ਹੀ ਰਹੀਆਂ। ਤੇ ਇਸ ਲਈ ਅਗਰ ਇਹ ਵੀ ਗੌਰਮੈਂਟ ਕੁਝ ਐਸੇ ਕਾਨੂੰਨ ਲੈ ਆ ਰਹੀ ਹੈ ਵੋਟ ਬੈਂਕ ਦੇ ਲਈ ਕਿ ਵੀ ਅਸੀਂ ਵਧਾਵਾਂਗੇ, ਤੇ ਮੈਂ ਸਮਝਦਾ ਕੋਈ ਨਵੀਂ ਗੱਲ ਨਹੀਂ ਹੈ।
ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਹਮੇਸ਼ਾ ਜਿਵੇਂ ਸਨਾਤਨ ਨੂੰ ਅੱਗੇ ਲੈ ਕੇ ਵਧਣਾ ਚਾਹੁੰਦੀ ਹੈ, ਤੇ ਲੱਗਦਾ ਹੈ ਕਿਤੇ ਨਾ ਕਿਤੇ ਉਹ ਐਂਟੀ ਮੁਸਲਿਮ ਪਾਰਟੀ ਹੈ।
ਦੇਖੋ, ਮੈਂ ਇੱਕ ਧਾਰਮਿਕ ਲੀਡਰ ਹਾਂ, ਨਾ ਮੈਂ ਇਲੈਕਸ਼ਨ ਲੜਨਾ ਤੇ ਨਾ ਮੈਂ ਇਲੈਕਸ਼ਨ 'ਚ ਕਿਸੇ ਦੀ ਕੰਪੇਨਿੰਗ ਲਈ ਜਾਣਾ, ਤੇ ਇਸ ਲਈ ਮੈਂ ਇਹਨਾਂ ਸਿਆਸੀ ਜਮਾਤਾਂ ਤੋਂ ਕੋਈ ਆਪਣੀ ਰਾਏ ਖਾਸ ਨਹੀਂ ਰੱਖ ਸਕਦਾ।
ਤੇ ਆਪਣੇ ਭਾਰਤ ਦੇ ਵਿੱਚ ਦੰਗੇ ਹੋਣ ਦਾ ਮੇਨ ਕਾਰਨ ਕੀ ਹੈ ਫਿਰ? ਜਿਹੜਾ ਹਿੰਦੂ ਮੁਸਲਿਮ ਦੇ ਨਾਮ ਤੇ ਦੰਗੇ ਹੁੰਦੇ ਨੇ, ਇਹ ਕਿਉਂ ਹੁੰਦੇ ਨੇ? ਇਹਦੀ ਵਜ੍ਹਾ ਕੀ ਹੈ? ਇੱਕ ਬੜੇ ਵੱਡੇ ਅਹੁਦੇ ਤੇ ਤੁਸੀਂ ਬੈਠੇ ਹੋ, ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਸਭ ਤੋਂ ਵੱਡੀ ਵਜ੍ਹਾ ਜਿਹੜੀ ਮੇਰੀ ਸਮਝ ਦੇ ਵਿੱਚ ਆਉਂਦੀ ਹੈ, ਉਹ ਬੇਰੁਜ਼ਗਾਰੀ। ਸਭ ਤੋਂ ਬੜੀ ਵਜ੍ਹਾ ਅਨਪੜ੍ਹਤਾ ਹੈ। ਪਿਛਲੇ 75 ਸਾਲਾਂ 'ਚ ਅਸੀਂ ਲੋਕਾਂ ਨੂੰ ਫ੍ਰੀ ਰਾਸ਼ਨ ਤਾਂ ਦਿੱਤਾ, ਫ੍ਰੀ ਸਿਲੰਡਰ ਵੀ ਦਿੱਤਾ, ਟਿਕਟਾਂ 'ਚ ਵੀ ਰਿਆਇਤ ਦਿੱਤੀ, ਬਿਜਲੀ ਦੇ ਬਿੱਲਾਂ 'ਚ ਵੀ ਸਬਸਿਡੀ ਦਿੱਤੀ, ਲੇਕਿਨ ਕਦੀ ਅਸੀਂ ਪੜ੍ਹਾਈ ਦੇ ਫ੍ਰੀ ਲੰਗਰ ਨਹੀਂ ਲਾ ਸਕੇ, ਅਸੀਂ ਕੋਈ ਪੜ੍ਹਾਈ ਦੇ ਲਈ ਫ੍ਰੀ ਸੰਸਥਾਨ ਨਹੀਂ ਖੋਲ੍ਹ ਸਕੇ ਔਰ ਕਦੀ ਅਸੀਂ ਸਾਰੇ ਬੱਚਿਆਂ ਨੂੰ ਨੌਕਰੀ ਨਹੀਂ ਦੇ ਸਕੇ। ਮੈਂ ਇੱਕ ਦਫਾ ਸਾਊਦੀ ਅਰਬ ਗਿਆ ਤੇ ਮੈਂ ਉੱਥੇ ਇੱਕ ਦੋ ਪ੍ਰੋਫੈਸਰਾਂ ਨੂੰ ਇਹ ਗੱਲ ਪੁੱਛੀ ਕਿ ਵੀ ਤੁਹਾਡੇ ਦੇਸ਼ ਦੇ ਵਿੱਚ ਕਦੀ ਧਰਨੇ ਨਹੀਂ ਹੁੰਦੇ, ਪ੍ਰਦਰਸ਼ਨ ਨਹੀਂ ਹੁੰਦੇ? ਤੇ ਉਹਨਾਂ ਨੇ ਕਿਹਾ ਵੀ ਸਾਡੇ ਵਿਹਲਾ ਕੋਈ ਨਹੀਂ। ਤੇ ਇਸ ਲਈ ਇਸ ਨੂੰ ਇਸ ਐਂਗਲ ਨਾਲ ਨਾ ਦੇਖੋ ਕਿ ਜੀ ਮੁਸਲਮਾਨ ਹਿੰਦੂ ਆਪਸ 'ਚ ਲੜਨਾ ਚਾਹੁੰਦੇ। ਕੋਈ ਕਿਸੇ ਨਾਲ ਲੜਨਾ ਨਹੀਂ ਚਾਹੁੰਦਾ। ਤੁਸੀਂ ਹੁਣੀ ਬਾਜ਼ਾਰ 'ਚ ਜਾਓਗੇ ਤੇ ਇੱਕ ਹਿੰਦੂ ਭਰਾ ਦੀ ਦੁਕਾਨ ਤੇ ਮੁਸਲਮਾਨ, ਸਿੱਖ, ਈਸਾਈ, ਦਲਿਤ ਤੁਹਾਨੂੰ ਸੌਦਾ ਖਰੀਦਦੇ ਹੋਏ ਮਿਲਣਗੇ। ਇਹ ਤਾਂ
ਦੰਗਿਆਂ ਦੀ ਵਜ੍ਹਾ ਮੇਨ ਅਨਪੜ੍ਹਤਾ।
ਵਜ੍ਹਾ ਅਨਪੜ੍ਹਤਾ ਔਰ ਅਨਇੰਪਲੋਇਮੈਂਟ। ਜਿਹੜਾ ਬੰਦਾ, ਤੁਸੀਂ ਕੰਮ ਕਰਦੇ ਹੋ, ਤੁਸੀਂ ਕੋਈ ਜੌਬ ਹੈ, ਤੁਹਾਨੂੰ ਕੋਈ 20 ਦਫਾ ਵੀ ਕਹੇ ਕਿ ਲੜੋ ਜੀ, ਤੁਸੀਂ ਕਹਿੰਦੇ ਨਹੀਂ ਜੀ, ਮੈਂ ਤਾਂ ਆਪਣੀ ਜੌਬ ਤੇ ਚੱਲਣੀ, ਮੈਂ ਆਪਣੇ ਬੱਚੇ ਪਾਲਣੇ। ਹੁਣ ਜਿਹੜੇ ਲੋਕ ਹੈ ਹੀ ਵਿਹਲੇ, ਜਿਹਨਾਂ ਕੋਲ ਕੰਮ ਹੀ ਨਹੀਂ ਹੈ, ਨਸ਼ੇ ਦੇ ਪੱਤੇ ਤੇ ਲਾ ਤੇ ਇਲੈਕਸ਼ਨਾਂ 'ਚ ਵੀ ਤੁਹਾਨੂੰ ਪਤਾ ਹੈ ਕਿ ਕਿਸ ਹਿਸਾਬ ਨਾਲ ਇੰਨੀ ਪਾਬੰਦੀਆਂ ਦੇ ਬਾਵਜੂਦ ਨਸ਼ਾ ਜਿਹੜਾ ਹੈ ਉਹ ਚੱਲਦਾ। ਤੇ ਜਦ ਤੱਕ ਅਸੀਂ ਆਪਣੇ ਦੇਸ਼ ਦੇ ਵਿੱਚ ਲੋਕਾਂ ਨੂੰ ਪੜ੍ਹਾ ਨਹੀਂ ਸਕਾਂਗੇ ਔਰ ਜਦ ਤੱਕ ਅਸੀਂ ਆਪਣੇ ਦੇਸ਼ ਦੇ ਹਰੇਕ ਨਾਗਰਿਕ ਨੂੰ ਕੰਮ ਤੇ ਨਹੀਂ ਲਾ ਸਕਾਂਗੇ, ਚਾਹੇ ਉਹ ਵਪਾਰ ਹੋਵੇ, ਚਾਹੇ ਉਹ ਨੌਕਰੀ ਹੋਵੇ, ਤਦ ਤੱਕ ਇਹਦਾ ਹੱਲ ਜਿਹੜਾ ਨਹੀਂ।
ਜਿਵੇਂ ਬਾਬੇ ਨਾਨਕ ਨੇ ਸਰਵ ਧਰਮ ਦੀ ਵਿਆਖਿਆ ਕਰਦੇ ਹੋਏ ਉਹਨਾਂ ਨੇ ਹਮੇਸ਼ਾ ਹੀ ਕਿਹਾ, ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਤੁਹਾਨੂੰ ਲੱਗਦਾ ਕਿ ਇਹ ਫਲਸਫਾ ਕਿਤੇ ਨਾ ਕਿਤੇ ਪਿੱਛੇ ਹਟਦਾ ਜਾ ਰਿਹਾ ਹੈ ਇਸ ਸਮਾਜ ਦੇ ਵਿੱਚ?
ਦੇਖੋ, ਦੋ ਤਰ੍ਹਾਂ ਦੀਆਂ ਚੀਜ਼ਾਂ। ਅਗਰ ਤੁਸੀਂ ਆਨਲਾਈਨ ਦੇਖੋਗੇ, ਹਾਲਾਤ ਬੜੇ ਖਰਾਬ ਨੇ, ਭਾਵੇਂ ਤੁਹਾਡਾ ਚੈਨਲ ਹੋਵੇ, ਭਾਵੇਂ ਦਿੱਲੀ ਦੇ ਚੈਨਲ ਹੋਣ। ਔਰ ਅਗਰ ਤੁਸੀਂ ਆਫਲਾਈਨ ਜਾਓਗੇ ਤੇ ਹਾਲਾਤ ਬਹੁਤ ਸੋਹਣੇ ਨੇ।
ਆਨਲਾਈਨ ਦੀ ਦੁਨੀਆ 'ਚੋਂ ਬਾਹਰ ਆ ਜਾਓ, ਮੀਟਾ ਤੋਂ ਥੋੜ੍ਹਾ ਬਾਹਰ ਨਿਕਲ ਆਓ ਤੇ ਆਪਸ ਦੀ ਦੁਨੀਆ ਨੂੰ ਦੇਖੋ। ਲੋਕ ਆਪਸ 'ਚ ਮਿਲਦੇ ਜੁਲਦੇ ਨੇ, ਵਪਾਰ ਕਰਦੇ ਨੇ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਨੇ। ਪਿੰਡਾਂ 'ਚ ਵੀ ਅੱਜ ਵੀ ਕਿਸੇ ਗਰੀਬ ਦਾ ਛੱਪਰ ਚੱਕਣਾ ਹੋਵੇ, ਪੂਰੇ ਪਿੰਡ ਹਿੰਦੂ, ਸਿੱਖ, ਮੁਸਲਮਾਨ ਇਕੱਠੇ ਹੁੰਦੇ ਨੇ। ਇਸ ਲਈ ਆ ਜਿਹੜੀ ਨਵੀਂ ਦੁਨੀਆ ਅਸੀਂ ਵਸਾਈ ਹੈ, ਜਿਹਨੂੰ ਅਸੀਂ ਸੋਸ਼ਲ ਮੀਡੀਆ ਦੀ ਦੁਨੀਆ ਕਹਿੰਦੇ ਹਾਂ, ਇਹ ਨਫ਼ਰਤ ਫੈਲਾਉਣ ਦਾ ਇੱਕ ਜ਼ਰੀਆ ਹੈ। ਇਹ ਤੋਂ ਬਚਣਾ ਚਾਹੀਦਾ ਹੈ ਔਰ ਅਗਰ ਇਹ ਚਲਾਉਣਾ ਵੀ ਹੈ ਤੇ ਇਹਨੂੰ ਮੁਹੱਬਤ ਨੂੰ ਆਮ ਕਰਨ ਦੇ ਲਈ ਚਲਾਉਣਾ ਚਾਹੀਦਾ।
ਹੁਣ ਲੁਧਿਆਣਾ ਦੇ ਖਾਸ ਕਰਕੇ ਨੌਜਵਾਨਾਂ ਨੂੰ ਜਾਂ ਆਪਣੇ ਭਾਰਤ ਦੇ ਨੌਜਵਾਨਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਤੁਸੀਂ ਵੀ ਅੱਜ ਕੱਲ੍ਹ ਜਿਹੜਾ ਮਾਹੌਲ ਚੱਲ ਰਿਹਾ ਉਸ ਦੇ ਰਿਲੇਟਡ?
ਲੁਧਿਆਣੇ ਵਾਲੇ ਤਾਂ ਮਾਸ਼ਾਅੱਲਾ ਸਾਰੇ ਸਮਝਦਾਰ ਨੇ, ਸਾਰੇ ਹੀ ਵਪਾਰੀ ਨੇ ਔਰ ਸਾਰੇ ਹੀ ਉਦਯੋਗਪਤੀ ਨੇ, ਸਾਰੇ ਹੀ ਕਾਮੇ ਨੇ ਔਰ ਸਾਰੇ ਹੀ ਦੂਸਰਿਆਂ ਸਟੇਟਾਂ 'ਚ ਆਉਣ ਵਾਲੇ ਲੋਕਾਂ ਨੂੰ ਵੀ ਅਸੀਂ ਕੰਮ ਦੇਣ ਵਾਲੇ ਹਾਂ। ਤੇ ਉਹੀ ਕਹਿਣਾ ਚਾਹੁੰਦਾ ਸਾਰੇ ਭਾਰਤ ਦੇ ਲੋਕਾਂ ਨੂੰ ਕਿ ਬਈ ਅਗਰ ਤੁਸੀਂ ਇਹ ਚਾਹੁੰਦੇ ਹੋ ਕਿ ਭਾਰਤ ਖੂਬਸੂਰਤ ਦੇਸ਼ ਬਣੇ, ਭਾਰਤ ਅੱਗੇ ਤੋਂ ਅੱਗੇ ਤਰੱਕੀ ਕਰੇ, ਅੱਛੇ ਲੋਕ ਸਾਡੇ ਕੋਲ ਆਉਣ, ਤੇ ਕੱਟੜਵਾਦਤਾ ਨੂੰ ਛੱਡ ਕੇ ਕਿਤੇ ਨਾ ਕਿਤੇ ਅਸੀਂ ਸਭ ਤੋਂ ਪਹਿਲਾਂ ਆਪਣੀ ਸਮਾਜਿਕ ਵਿਵਸਥਾ, ਜਿਹਦੇ 'ਚ ਸਾਡੇ ਮਾਂ-ਬਾਪ ਨੇ, ਸਾਡੇ ਬੀਵੀ ਬੱਚੇ, ਸਾਡੇ ਪੜੋਸੀ, ਸਾਡੇ ਰਿਸ਼ਤੇਦਾਰ, ਸਾਡੇ ਬਚਪਨ ਦੇ ਯਾਰ ਦੋਸਤ, ਸਾਡੇ ਵਪਾਰਕ ਯਾਰ ਦੋਸਤ, ਇਸ ਦੁਨੀਆ ਨੂੰ ਥੋੜ੍ਹਾ ਆਪ ਖੂਬਸੂਰਤ ਬਣਾਈਏ ਤੇ ਸਾਰੇ ਮਸਲੇ ਹੱਲ ਹੋ ਜਾਣ।
ਬਹੁਤ ਬਹੁਤ ਧੰਨਵਾਦ ਇਮਾਮ ਸਾਹਿਬ। ਸੋ ਸਾਡੇ ਨਾਲ ਜੁੜੇ ਸਨ ਇਮਾਮ ਸਾਹਿਬ, ਸ਼ਾਹੀ ਇਮਾਮ ਜੀ, ਜਿਨ੍ਹਾਂ ਨੇ ਬਹੁਤ ਵਧੀਆ ਆਪਣੇ ਵਿਚਾਰਾਂ ਦੇ ਨਾਲ ਬਿਲਕੁਲ ਕਲੀਅਰ ਕੀਤਾ ਹੈ ਕਿ ਇਹ CAA ਜਿਹੜਾ ਕਾਨੂੰਨ ਲਾਗੂ ਹੋਇਆ, ਉਹਦਾ ਕੀ ਇਫੈਕਟ ਪੈ ਸਕਦਾ ਤੇ ਕੀ ਪੈ ਰਿਹਾ। ਸੋ ਉਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਇਹ ਸਾਰਾ ਕਲੈਰੀਫਾਈ ਕੀਤਾ ਹੈ। ਸੋ ਫਿਰ ਮਿਲਾਂਗੇ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਹੈਪੀ ਦੇ ਨਾਲ ਜਸਪ੍ਰੀਤ, City Home News.